ਕੀ ਨਾਮ ਆ ਬਈ?
ਗੁਰਜੀਤ ਸਿੰਘ ਟਾਹਲੀਆਂ, ਬਲਾਕ ਪ੍ਰਧਾਨ ਬੁਢਲਾਡਾ।
ਕੀ ਮਾਮਲਾ ਇਹ ਪੂਰਾ ਜੀ?
ਅਸੀਂ ਬੁਢਲਾਡਾ ਹਸਪਤਾਲ ਦੇ ਵਿੱਚ ਆ ਅੱਜ ਇੱਕ ਟੋਕਨ ਸ਼ਮੂਲੀਅਤ ਦੇ ਤੌਰ ਤੇ ਸਰਕਾਰ ਦੇ ਤੇ ਪ੍ਰਸ਼ਾਸਨ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਆ ਵੀ ਇਸ ਹਸਪਤਾਲ ਦੇ ਵਿੱਚ 1.5 ਸਾਲ ਤੋਂ ਆਪਸ 'ਚ ਡਾਕਟਰ ਦੀ ਤੇ ਸੀਐਮਓ ਦੀ ਟਾਸਰ ਨੂੰ ਮੁੱਖ ਰੱਖਦਿਆਂ ਪਰ ਆਮ ਜਨਤਾ ਦਾ ਜਿਹੜਾ ਉਹ ਨੁਕਸਾਨ ਕੀਤਾ ਜਾ ਰਿਹਾ ਹੈ। ਇੱਥੇ ਸਰਕਾਰ ਇੱਕ ਪਾਸੇ ਵੱਡੇ ਵੱਡੇ ਦਾਅਵੇ ਕਰਦੀ ਆ ਵੀ 10 ਲੱਖ ਤਾਈਂ ਦਾ ਅਸੀਂ ਕਿਸਾਨਾਂ ਮਜ਼ਦੂਰਾਂ ਦਾ ਇਲਾਜ ਹੈ ਜਿਹੜਾ ਉਹ ਫ੍ਰੀ ਕਰਾਂਗੇ, ਪਰ 1 ਲੱਖ ਰੁਪਏ ਨਾਲ ਗੋਡਿਆਂ ਦੇ ਆਪਰੇਸ਼ਨ ਹੈ ਜਿਹੜੇ ਹੋ ਜਾਂਦੇ ਨੇ, ਉਹ ਇਸ ਹਸਪਤਾਲ ਦੇ ਵਿੱਚ 1.5 ਸਾਲ ਤੋਂ ਬੰਦ ਪਏ ਨੇ। ਉਹਨਾਂ ਨੂੰ ਚਾਲੂ ਕਰਾਉਣ ਵਾਸਤੇ ਅੱਜ ਅਸੀਂ ਇੱਥੇ ਆਏ ਸੀ, ਪਰ ਐਸਐਮਓ ਸਾਹਿਬ ਹੈ ਨਹੀਂ, ਸੀਐਮਓ ਸਾਹਿਬ, ਉਹਨਾਂ ਦੇ ਧਿਆਨ 'ਚ ਲਿਆਂਦਾ ਹੈ ਵੀ 25 ਤਰੀਕ ਤੱਕ ਇਹਨਾਂ ਮੰਗਾਂ ਤੇ ਸਾਡੀਆਂ ਤੇ ਗੌਰ ਕੀਤਾ ਜਾਵੇ, ਹਸਪਤਾਲ ਦੇ ਵਿੱਚ ਪੀਣ ਵਾਲੇ ਪਾਣੀ ਦਾ ਪ੍ਰਬੰਧ ਕੀਤਾ ਜਾਵੇ, ਜੱਚਾ ਬੱਚਾ ਔਰਤਾਂ ਦੇ ਬੈਠਣ ਲਈ ਵਧੀਆ ਪ੍ਰਬੰਧ ਹੋਵੇ। ਉਹ ਉਹਨਾਂ ਨੂੰ 2-200 ਇੱਕ ਇੱਕ ਹੀ ਲਾਈਨ ਦੇ ਵਿੱਚ ਮਹਿਲਾਵਾਂ ਨੂੰ ਖੜਾ ਕੀਤਾ ਜਾਂਦਾ, ਜਦੋਂ ਪਾਣੀ ਦਾ ਕੋਈ ਪ੍ਰਬੰਧ ਨਹੀਂ, ਉੱਥੇ ਟੋਕਨ ਦਾ ਪ੍ਰਬੰਧ ਹੋਵੇ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਤੇ ਹਸਪਤਾਲ ਪ੍ਰਸ਼ਾਸਨ ਨੂੰ ਚੇਤਾਵਨੀ ਦੇਣੀ ਚਾਹੁੰਦੇ ਆ ਵੀ ਜੇ ਸਾਡੀਆਂ ਮੰਗਾਂ ਕੰਨੀ ਧਿਆਨ ਨਾ ਦਿੱਤਾ ਤਾਂ ਆਉਣ ਵਾਲੇ ਸਮੇਂ 'ਚ ਅਸੀਂ ਹਸਪਤਾਲ ਦੇ ਵਿੱਚ ਪੱਕਾ ਮੋਰਚਾ ਜਿਹੜਾ ਉਹ ਲਾ ਕੇ ਬੈਠਾਂਗੇ। ਇਸ ਲਈ ਅਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ। ਹਾਂਜੀ।
ਕੀ ਨਾਮ ਬਾਈ?
ਮੈਂ ਤਰਸੇਮ ਸਿੰਘ ਗੋਬਿੰਦਪੁਰਾ, ਜ਼ਿਲ੍ਹਾ ਪ੍ਰਧਾਨ ਬੀਕੇਯੂ ਸਿੱਧੂਪੁਰ ਮਾਨਸਾ।
ਕੀ ਮਾਮਲਾ ਜੀ ਹਸਪਤਾਲ ਦਾ?
ਅੱਜ ਜੋ ਅਸੀਂ ਸਰਕਾਰੀ ਹਸਪਤਾਲ ਦੇ ਵਿੱਚ ਇੱਕ ਸੰਕੇਤਕ ਧਰਨਾ ਦੇਣ ਆਏ ਆ। ਸਾਡੀ ਅੱਜ ਬਲਾਕ ਬੁਢਲਾਡਾ ਦੀ ਮੀਟਿੰਗ ਸੀ। ਉੱਥੇ ਜਦੋਂ ਸਾਡੇ ਕੋਲੇ ਮਸਲੇ ਉੱਠੇ ਵੀ ਸਰਕਾਰੀ ਹਸਪਤਾਲ ਬੁਢਲਾਡਾ ਦੇ ਵਿੱਚ ਲਗਭਗ 1.5 ਸਾਲ ਤੋਂ ਜੋ ਗੋਡਿਆਂ ਦੇ ਆਪਰੇਸ਼ਨ ਨੇ ਉਹ ਬਿਲਕੁਲ ਬੰਦ ਪਏ ਨੇ। ਜੋ ਐਸਐਮਓ ਮੈਡਮ ਹੈ, ਉਸ ਨੂੰ ਲਗਭਗ ਦੋ ਵਾਰ ਅਸੀਂ ਜਥੇਬੰਦੀ ਤੌਰ ਤੇ ਮਿਲ ਚੁੱਕੇ ਆ ਤੇ ਐਮਐਲਏ ਬੁੱਧਰਾਮ ਜੀਆਂ ਨਾਲ ਵੀ ਅਸੀਂ ਗੱਲ ਕੀਤੀ। ਉਹਨਾਂ ਨੇ ਵੀ ਸਾਨੂੰ ਇਹ ਕਿਹਾ ਵੀ ਮੈਂ ਆਪਦੇ ਤੌਰ ਤੇ ਜਾ ਕੇ ਦੋ ਵਾਰੀ ਮੈਡਮ ਨੂੰ ਬੇਨਤੀ ਕਰਿਆ ਆ ਵੀ ਇਹ ਆਪਰੇਸ਼ਨ ਚਾਲੂ ਕੀਤੇ ਜਾਣ, ਪਰ ਇਸ ਐਸਐਮਓ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ। ਅੱਜ ਅਸੀਂ ਇੱਕ ਸੰਕੇਤਕ ਧਰਨਾ ਦੇਣ ਆਏ ਆ ਵੀ ਇੱਕ ਤਾਂ ਬੁਢਲਾਡੇ ਦੇ ਸਰਕਾਰੀ ਹਸਪਤਾਲ ਦੇ ਵਿੱਚ ਗੋਡਿਆਂ ਦੇ ਆਪਰੇਸ਼ਨ ਚਾਲੂ ਕੀਤੇ ਜਾਣ ਤੇ ਇੱਕ ਜੋ ਜੱਚਾ ਬੱਚਾ ਵਾਰਡ ਦੇ ਵਿੱਚ ਆਪਣੀ ਲਿਫਟ ਦਾ ਪ੍ਰਬੰਧ ਹੈ, ਉਹ ਬਿਲਕੁਲ ਖਰਾਬ ਹੋਈ ਪਈ ਹੈ, ਉਹ ਲਿਫਟ ਜਲਦੀ ਲੋਟ ਕਰਾਈ ਜਾਵੇ ਤੇ ਜੋ ਆਪਣੀਆਂ ਜੱਚਾ ਬੱਚਾ ਵਾਰਡ ਦੇ ਵਿੱਚ ਭੈਣਾਂ ਰੋਜ਼ ਦਵਾਈ ਬੂਟੀ ਲੈਣ ਆਉਂਦੀਆਂ, ਉਹਨਾਂ ਦੇ ਲਈ ਵਧੀਆ ਕੋਈ ਟੋਕਨ ਦਾ ਪ੍ਰਬੰਧ ਹੋਵੇ, ਪੀਣ ਵਾਲੇ ਪਾਣੀ ਦਾ ਪ੍ਰਬੰਧ ਹੋਵੇ। ਇਹ ਹਸਪਤਾਲ ਹੈ ਜੋ ਸਾਰੀਆਂ ਸਹੂਲਤਾਂ ਤੋਂ ਵਾਂਝਾ ਹੈਗਾ। ਜੇਕਰ ਕਹੀਏ ਤਾਂ ਸਰਕਾਰ ਕੰਨੀਓਂ ਇਹ ਬੇਨਤੀ ਪਿੱਛੇ ਜਿਹੇ ਪ੍ਰਪੋਜ਼ਲ ਆਈ ਹੈ ਵੀ ਜਿੰਨੇ ਹਸਪਤਾਲ ਨੇ ਉਹਨਾਂ ਦੇ ਸਾਰੇ ਵਾਰਡ ਏਸੀ ਕੀਤੇ ਜਾਣ, ਪਰ ਬੁਢਲਾਡਾ ਦੇ ਕਿਸੇ ਵੀ ਵਾਰਡ ਦੇ ਵਿੱਚ ਕੋਈ ਏਸੀ ਨਹੀਂ ਲਾਇਆ ਗਿਆ ਤੇ ਇਹ ਵੀ ਅਸੀਂ ਬੇਨਤੀ ਕਰਕੇ ਗਏ ਆ ਤੇ ਇੱਕ ਪ੍ਰਸ਼ਾਸਨ ਨੂੰ ਅਸੀਂ ਇਹ ਚੇਤਾਵਨੀ ਵੀ ਦਿੰਨੇ ਆ ਵੀ ਅਸੀਂ 25 ਤਰੀਕ ਦਾ ਤੱਕ ਦਾ ਸਮਾਂ ਦੇ ਕੇ ਚੱਲੇ ਆ। ਜੇਕਰ ਹਸਪਤਾਲ ਦੇ ਵਿੱਚ ਗੋਡਿਆਂ ਦੇ ਆਪਰੇਸ਼ਨ ਨਾ ਚਾਲੂ ਕੀਤੇ, ਲਿਫਟ ਨਾ ਲੋਟ ਕਰਾਈ ਤੇ ਕੋਈ ਇਹ ਵਾਰਡਾਂ ਦੇ ਵਿੱਚ ਏਸੀਆਂ ਦੇ ਪ੍ਰਬੰਧ ਨਾ ਕੀਤੇ, ਤਾਂ 25 ਤੋਂ ਬਾਅਦ ਅਸੀਂ ਹਸਪਤਾਲ ਦੇ ਵਿੱਚ ਬੀਕੇਯੂ ਸਿੱਧੂਪੁਰ ਕੰਨੀਓਂ ਪੱਕਾ ਮੋਰਚਾ ਖੋਲਾਂਗੇ। ਜਿੰਨਾ ਚਿਰ ਇਹ ਸਹੂਲਤਾਂ ਮੁਹੱਈਆ ਨਹੀਂ ਕਰਾਉਂਦੇ, ਓਨਾ ਚਿਰ ਜਾਰੀ ਰੱਖਾਂਗੇ।